ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਮਨ ਦਾ ਸਰੀਰ ਉੱਤੇ ਸ਼ਾਸਨ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਜਾਂ ਵਿਦਿਆਰਥਣ ਹਾਂ ਅਤੇ ਮੇਰਾ ਨਾਮ ਇਹ ਹੈ। ਜੋ ਤੁਹਾਡੀ ਜਮਾਤ ਦਾ ਨਾਮ ਹੈ, ਉਹ ਬੋਲਣਾ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਮਨ ਦਾ ਸਰੀਰ ਉੱਤੇ ਸ਼ਾਸਨ। ਮਹਾਕਵੀ ਗੇਟੇ ਨੇ ਕਿਹਾ ਹੈ ਕਿ ਮਨ ਦੀ ਉਸ ਸ਼ਕਤੀ ਨੂੰ ਦੇਖ ਕੇ ਅਸੀਂ ਚਕਿਤ ਰਹਿ ਜਾਂਦੇ ਹਾਂ ਜੋ ਸਾਡੇ ਸਰੀਰ ਨੂੰ ਚਲਾਉਂਦੀ ਹੈ। ਇਸ ਲਈ ਮਨ ਨੂੰ ਸੱਚੇ ਅਰਥਾਂ ਵਿੱਚ ਸਵਾਮੀ ਬਣਾਓ। ਵਿਚਾਰਾਂ ਨੂੰ ਆਪਣੇ ਵੱਸ ਵਿੱਚ ਕਰਨ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਿਚਾਰਾਂ ਦੀ ਸ਼ਕਤੀ ਕੀ ਹੈ ਤੇ ਉਸ ਨੂੰ ਜਾਣਨ ਦਾ ਕੀ ਮਹੱਤਵ ਹੈ। ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇੱਕ ਗੰਦਾ ਵਿਚਾਰ ਤੁਹਾਨੂੰ ਜ਼ਰੂਰ ਹੀ ਹਾਨੀ ਪਹੁੰਚਾਉਂਦਾ ਹੈ ਅਤੇ ਇੱਕ ਸ਼ੁੱਧ ਵਿਚਾਰ ਹਿਤਕਾਰੀ ਹੁੰਦਾ ਹੈ। ਇਸ ਤਰ੍ਹਾਂ ਵਿਚਾਰ ਹੀ ਤੁਹਾਡੀ ਕਿਸਮਤ ਦੇ ਨਿਰਮਾਤਾ ਹਨ। ਤੁਹਾਨੂੰ ਇਹ ਅਨੁਭਵ ਹੋਣਾ ਚਾਹੀਦਾ ਹੈ ਕਿ ਜੇ ਤੁਸੀਂ ਆਪਣੇ ਵਿਚਾਰਾਂ ਉੱਤੇ ਉਚਿਤ ਨਿਯੰਤਰਣ ਰੱਖਦੇ ਹੋ ਤਾਂ ਤੁਸੀਂ ਉਹ ਸਭ ਹਾਸਲ ਕਰ ਸਕਦੇ ਹੋ ਜੋ ਤੁਹਾਡੀ ਇੱਛਾ ਹੈ, ਪਰ ਜੇਕਰ ਇਸ ਦਾ ਦੁਰਉਪਯੋਗ ਕਰੋਗੇ ਤਾਂ ਬੁਰੇ ਨਤੀਜੇ ਹੀ ਪ੍ਰਾਪਤ ਹੋਣਗੇ। ਇਹ ਖੁਸ਼ੀ ਦੀ ਗੱਲ ਹੈ ਕਿ ਦੁਨਿਆਵੀ ਕੰਮਾਂ ਵਿੱਚ, ਪਦਾਰਥਾਂ ਦੀ ਪ੍ਰਾਪਤੀ ਵਿੱਚ ਅਤੇ ਸੱਚੇ ਚਰਿੱਤਰ ਦੀ ਉਪਲਬਧੀ ਵਿੱਚ ਵਿਚਾਰਾਂ ਦੀ ਸ਼ਕਤੀ ਦਾ ਹੁਣ ਮੁਲਾਂਕਣ ਕੀਤਾ ਜਾਣ ਲੱਗਾ ਹੈ। ਇੱਕ ਗੱਲ ਤੇ ਸਾਰੇ ਪ੍ਰਚਾਰਕ ਇੱਕ ਮਤ ਹਨ ਕਿ ਮਨੁੱਖਾਂ ਦੇ ਕੰਮਾਂ ਵਿੱਚ ਵਿਚਾਰ ਲਗਭਗ ਸਰਵ ਸ਼ਕਤੀਮਾਨ ਹਨ। ਵਿਗਿਆਨਕ ਪ੍ਰੀਖਣਾਂ ਨੇ ਇਸ ਮਤ ਦਾ ਸਮਰਥਨ ਕੀਤਾ ਹੈ। ਯੇਲ ਯੂਨੀਵਰਸਿਟੀ ਦੇ ਪ੍ਰਿੰਸੀਪਲ ਨੇ ਭਾਰ ਨੂੰ ਮਾਪਣ ਅਤੇ ਵਿਚਾਰ ਦੇ ਪਰਿਣਾਮ ਨੂੰ ਨਾਪਣ ਵਿੱਚ ਪ੍ਰਯੋਗ ਕੀਤੇ। ਇੱਕ ਵਿਦਿਆਰਥੀ ਨੂੰ ਤੱਕੜੀ ਉੱਤੇ ਲਿਟਾ ਦਿੱਤਾ ਗਿਆ ਤੇ ਹੁਣ ਉਸ ਨੂੰ ਗਣਿਤ ਦਾ ਪ੍ਰਸ਼ਨ ਹੱਲ ਕਰਨ ਲਈ ਕਿਹਾ ਗਿਆ। ਜਦੋਂ ਵਿਦਿਆਰਥੀ ਗਣਿਤ ਦਾ ਪ੍ਰਸ਼ਨ ਹੱਲ ਕਰਨ ਲੱਗਾ ਤਾਂ ਉਸ ਦੇ ਦਿਮਾਗ ਵਿੱਚ ਖੂਨ ਦਾ ਭਾਰ ਵੱਧ ਗਿਆ ਅਤੇ ਸਿਰ ਵਾਲਾ ਪਾਸਾ ਥੱਲੇ ਵੱਲ ਝੁਕ ਗਿਆ ਅਤੇ ਫਿਰ ਵਿਦਿਆਰਥੀ ਨੂੰ ਇਹ ਕਿਹਾ ਗਿਆ ਕਿ ਉਹ ਸੋਚੇ ਕਿ ਉਹ ਜਿਮਨਾਸਟਿਕ ਕਰ ਰਿਹਾ ਹੈ। ਜਦ ਉਹ ਇਸ ਬਾਰੇ ਸੋਚਣ ਲੱਗਾ ਤਾਂ ਖੂਨ ਲੱਤਾਂ ਵੱਲ ਸੰਚਾਰਿਤ ਹੋਣ ਲੱਗਾ। ਇਸ ਪ੍ਰਯੋਗ ਤੋਂ ਬਾਅਦ ਇਹ ਸਿੱਧ ਹੋਇਆ ਕਿ ਸਰੀਰ ਦੀ ਜਿਸ ਪ੍ਰਕਾਰ ਦੀ ਚੇਸ਼ਟਾ ਦਾ ਵਿਚਾਰ ਕੀਤਾ ਜਾਵੇ, ਉਸੇ ਅਨੁਸਾਰ ਸਰੀਰ ਦਾ ਭਾਰ ਵੱਧਦਾ ਹੈ। ਇਹਨਾਂ ਪ੍ਰੀਖਣਾਂ ਨੇ ਇਹ ਸਿੱਧ ਕਰ ਦਿੱਤਾ ਕਿ ਜਿਨ੍ਹਾਂ ਖੇਡਾਂ ਵਿੱਚ ਪ੍ਰਤੀਯੋਗਿਤਾ, ਹਲਚਲ ਅਤੇ ਧੂਮ-ਧਾਮ ਦੇ ਕਾਰਨ ਸ਼ੌਂਕ ਅਤੇ ਚਾਅ ਜਿੰਨਾ ਜ਼ਿਆਦਾ ਹੁੰਦਾ ਹੈ, ਉਨਾ ਹੀ ਲਾਭ ਜ਼ਿਆਦਾ ਹੁੰਦਾ ਹੈ ਅਤੇ ਇਸ ਦੇ ਉਲਟ ਜਿਨ੍ਹਾਂ ਕਸਰਤਾਂ ਜਾਂ ਖੇਡਾਂ ਵਿੱਚ ਰੁਚੀ, ਸ਼ੌਂਕ ਅਤੇ ਉਤਸ਼ਾਹ ਦੀ ਥੁੜ ਹੁੰਦੀ ਹੈ, ਉਹਨਾਂ ਨਾਲ ਸਰੀਰ ਨੂੰ ਕੋਈ ਲਾਭ ਨਹੀਂ ਹੁੰਦਾ। ਮਾਨਸਿਕ ਕੰਮ ਕਰਨ ਵਾਲਿਆਂ ਲਈ ਸੈਰ ਕਰਨਾ ਮਾਮੂਲੀ ਕਸਰਤ ਹੈ। ਇਸ ਵਿੱਚ ਗਤੀ ਇੰਨੀ ਸਹਿਜ ਹੁੰਦੀ ਹੈ ਕਿ ਇਸ ਦੇ ਲਈ ਦਿਮਾਗ ਦੇ ਸੰਘਣੇ ਕੇਂਦਰਾਂ ਦੁਆਰਾ ਇੰਨਾ ਖੂਨ ਆਪਣੀ ਤਰਫ ਆਕਰਸ਼ਿਤ ਨਹੀਂ ਕੀਤਾ ਜਾਂਦਾ ਕਿ ਜਿਸ ਨਾਲ ਬੌਧਿਕ ਸਮੱਸਿਆਵਾਂ ਨੂੰ ਹੱਲ ਕਰਨ ਦੀ ਸ਼ਕਤੀ ਪ੍ਰਾਪਤ ਹੋ ਸਕੇ। ਇੱਕ ਹੋਰ ਪ੍ਰੀਖਣ ਵਿੱਚ ਇੱਕ ਬਰਤਨ ਨੂੰ ਪਾਣੀ ਨਾਲ ਭਰ ਕੇ ਉਸ ਵਿੱਚ ਹੱਥ ਪਾਇਆ ਗਿਆ। ਕੁਝ ਪਾਣੀ ਬਾਹਰ ਵਹਿ ਤੁਰਿਆ, ਪਰ ਜਿਉਂ ਹੀ ਇਹ ਵਿਚਾਰ ਕੀਤਾ ਗਿਆ ਕਿ ਹੱਥ ਵਿੱਚ ਖੂਨ ਅਤੇ ਬਲ, ਪੁਸ਼ਟੀ ਅਤੇ ਸ਼ਕਤੀ ਦਾ ਸੰਚਾਰ ਹੋ ਰਿਹਾ ਹੈ, ਤਾਂ ਤਿਉਂ ਹੀ ਖੂਨ ਦਾ ਜ਼ਿਆਦਾ ਸੰਚਾਰ ਹੋਇਆ ਅਤੇ ਬਰਤਨ ਵਿੱਚੋਂ ਕੁਝ ਹੋਰ ਪਾਣੀ ਬਾਹਰ ਆ ਗਿਆ। ਇਨ੍ਹਾਂ ਪ੍ਰੀਖਣਾਂ ਨੇ ਇਹ ਸਿੱਧ ਕਰ ਦਿੱਤਾ ਕਿ ਵਿਚਾਰ ਦਾ, ਅਰਥਾਤ ਮਨ ਦਾ, ਸਰੀਰ ਦੇ ਅੰਸ਼ਾਂ ਅਤੇ ਮਾਸਪੇਸ਼ੀਆਂ ਉੱਤੇ ਤੁਰੰਤ ਗਹਿਰਾ ਪ੍ਰਭਾਵ ਪੈਂਦਾ ਹੈ। ਇਸ ਤੋਂ ਬਿਨਾਂ ਹੋਰ ਪ੍ਰਯੋਗ ਕੀਤੇ ਗਏ। ਇੱਕ ਵਿਅਕਤੀ ਨੂੰ ਝੂਠੀ ਤਾਰ ਦਿੱਤੀ ਗਈ ਕਿ ਉਸ ਦਾ ਜਹਾਜ਼ ਡੁੱਬ ਗਿਆ ਹੈ ਤੇ ਉਸ ਦਾ ਵਪਾਰ ਚੌਪਟ ਹੋ ਗਿਆ ਹੈ। ਅਜਿਹਾ ਸੁਣ ਕੇ ਉਸ ਦੇ ਦਿਲ ਦੀ ਧੜਕਣ ਵੱਧ ਗਈ ਤੇ ਉਹ ਬੇਹੋਸ਼ ਹੋ ਗਿਆ। ਇੱਕ ਬਿਸਤਰ 'ਤੇ ਪਏ ਰੋਗੀ ਨੂੰ ਜਦ ਇਹ ਦੱਸਿਆ ਗਿਆ ਕਿ ਉਸ ਦੇ ਘਰ ਲੜਕਾ ਹੋਇਆ ਹੈ, ਤਾਂ ਇਹ ਸੁਣਦੇ ਸਾਰ ਹੀ ਉਹ ਬਿਸਤਰ ਤੋਂ ਉੱਠ ਕੇ ਖੜ੍ਹਾ ਹੋ ਗਿਆ। ਇਸ ਨਾਲ ਇਹ ਸਿੱਧ ਹੋਇਆ ਕਿ ਸਰੀਰ ਦੀਆਂ ਕਿਰਿਆਵਾਂ ਸਵੈ ਚਾਲਿਤ ਕਿਰਿਆਵਾਂ ਨਹੀਂ ਹਨ, ਬਲਕਿ ਇਹਨਾਂ ਸਭ ਕਿਰਿਆਵਾਂ ਦੀ ਪ੍ਰੇਰਕ ਸ਼ਕਤੀ ਵਿਚਾਰ ਹੈ। ਇਸ ਤਰ੍ਹਾਂ ਚਿੜਚਿੜੇਪਣ ਨਾਲ, ਅਸਹਿਣਸ਼ੀਲਤਾ ਅਤੇ ਨਿਰਾਸ਼ਾ ਦੀ ਭਾਵਨਾਵਾਂ ਨਾਲ ਸਰੀਰ ਦੇ ਵੱਖ-ਵੱਖ ਅੰਗਾਂ ਵਿੱਚ ਹਾਨੀਕਾਰਕ ਕੰਪਾਊਂਡ ਉਤਪੰਨ ਹੁੰਦੇ ਹਨ, ਜੋ ਬਹੁਤ ਜ਼ਿਆਦਾ ਜ਼ਹਿਰੀਲੇ ਹੁੰਦੇ ਹਨ। ਇਸ ਦੇ ਉਲਟ ਸਹਿਮਤੀ, ਪ੍ਰਸੰਨਤਾ ਅਤੇ ਖੁਸ਼ੀ ਦੀਆਂ ਭਾਵਨਾਵਾਂ ਨਾਲ ਸਰੀਰ ਦੇ ਪਾਚਨ ਯੰਤਰਾਂ ਵਿੱਚ ਕੀਮਤੀ ਰਸ ਉਤਪੰਨ ਹੁੰਦਾ ਹੈ, ਜਿਸ ਨਾਲ ਕਿ ਸੈੱਲਾਂ ਵਿੱਚ ਊਰਜਾ ਉਤਪੰਨ ਹੁੰਦੀ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਵਿਚਾਰ ਦਿਮਾਗ ਤੋਂ ਪ੍ਰਾਪਤ ਹੋਈ ਤਾਰ ਹਨ। ਜੇ ਉਸ ਵਿੱਚ ਸ਼ੋਕ, ਦੁੱਖ, ਨਿਰਾਸ਼ਾ ਦਾ ਸਮਾਚਾਰ ਹੈ, ਤਾਂ ਸਰੀਰ ਦੁਖੀ ਅਤੇ ਨਿਰਾਸ਼ ਹੋ ਜਾਂਦਾ ਹੈ। ਜੇ ਉਸ ਵਿੱਚ ਖੁਸ਼ੀ, ਸੁੱਖ ਅਤੇ ਆਸ਼ਾ ਦਾ ਸੁਨੇਹਾ ਹੈ, ਤਾਂ ਸਰੀਰ ਪ੍ਰਫੁੱਲਤ, ਸੁਖੀ ਅਤੇ ਉਤਸ਼ਾਹ ਨਾਲ ਭਰ ਜਾਂਦਾ ਹੈ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ, ਮਨ ਦਾ ਸਰੀਰ ਉੱਤੇ ਸ਼ਾਸਨ। ਜੇਕਰ ਤੁਹਾਨੂੰ ਵਿਸ਼ਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.